ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਰਹਿੰਦ ਫਤਿਹ ਦਿਵਸ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਰਾਂ ਮਈ ਯਾਨੀ ਕੱਲ ਗੁਰਦੁਆਰਾ ਫਤਿਹਗੰਜ ਸਾਹਿਬ ਚੱਪੜਚਿੜੀ ਤੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੱਕ ਸਰਹਿੰਦ ਫਤਿਹ ਮਾਰਚ ਸਜਾਇਆ ਜਾਵੇਗਾ। ਜਾਣਕਾਰੀ ਦਿੰਦਿਆਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਹਰਪਾਲ ਸਿੰਘ ਅਤੇ ਮੈਨੇਜਰ ਗੁਰਦੀਪ ਸਿੰਘ ਕੰਗ ਨੇ ਕਿਹਾ ਕਿ ਸਿੱਖ ਪੰਥ ਦੇ ਮਹਾਨ ਜਰਨੈਲ ਬ- ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹਿੰਦ ਦੇ ਜਾਬਰ ਹੁਕਮਰਾਨ ਵਜ਼ੀਰ ਖਾਨ ਨੂੰ ਸੋਧ ਕੇ ਸਰਹਿੰਦ ਦੇ ਜ਼ੁਲਮੀ ਰਾਜ ਨੂੰ ਸਥਾਪਿਤ ਕਰਕੇ ਸਰਹਿੰਦ ਉੱਪਰ ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਫਤਿਹ ਕੀਤੀ ਗਈ ਸੀ, ਜਿਸ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੌਰਵਮਈ ਗਾਥਾ ਤੇ ਪਵਿੱਤਰ ਦਿਹਾੜੇ ਨੂੰ ਹਰ ਸਾਲ ਵਿਲੱਖਣ ਤਰੀਕੇ ਨਾਲ ਮਨਾਇਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਹੰਦ ਦੀ ਧਰਤੀ ਜਿਹੜੀ ਕਦੀ ਸਿਤਮਾਂ ਦੀ ਧਰਤੀ ਸੀ, ਇਸ ਧਰਤੀ ਨੂੰ ਸਿਜਦਾ ਕਰਨ ਦੇ ਯੋਗ ਗੁਰੂ ਲਾਲਾਂ ਦੀ ਪਵਿੱਤਰ ਕੁਰਬਾਨੀ ਨੇ ਬਣਾਇਆ। ਮਾਂ ਗੁਜਰੀ ਜੀ ਦੀ ਮਹਾਨ ਦੇਣ ਸ਼ਹਾਦਤ, ਜਿਹਨੇ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟੀਆਂ ਤੇ ਕੇਵਲ ਸਵਾ ਪੰਜ ਵਰਿਆਂ ਦੇ ਬਾਅਦ ਇਸ ਧਰਤੀ ਤੇ ਖਾਲਸਾ ਰਾਜ ਦਾ ਮੁੱਢ ਬੱਝਿਆ। ਸੋ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਵਜ਼ੀਦੇ ਨੂੰ ਸੋਧ ਕੇ ਚੱਪੜਚਿੜੀ ਦੇ ਮੈਦਾਨ 'ਚ ਖਾਲਸਾ ਫੌਜਾਂ ਚੌਦਾਂ ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤ ਦਾ ਅੰਤ ਕਰਕੇ ਖਾਲਸਾ ਰਾਜ ਕਾਇਮ ਕੀਤਾ। ਸੋ ਬਾਰਾਂ ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਸਤਿਗੁਰਾਂ ਦੀ ਅਗਵਾਈ ਦੇ ਵਿੱਚ ਸਵੇਰੇ ਲਗਭਗ ਨੌਂ ਵਜੇ ਆਰੰਭ ਹੋਏਗਾ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਬਾਅਦ, ਜਿਹੜਾ ਲਗਭਗ ਇੱਥੇ ਸ਼ਾਮ ਨੂੰ ਚਾਰ ਵਜੇ ਪਹੁੰਚੇਗਾ। ਗੱਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ, ਢਾਡੀ ਦਰਬਾਰ ਸਜਣੇ ਨੇ। ਸੋ ਬਾਰਾਂ, ਤੇਰਾਂ ਤੇ ਚੌਦਾਂ ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ। ਤੇ ਸ਼ਰਧਾ ਨਾਲ, ਅਕੀਦਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ। ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ। ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚੜ੍ਹਦੀ ਕਲਾ 'ਚ ਸੰਪੂਰਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਰਹਿੰਦ ਫਤਿਹ ਦਿਵਸ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਰਾਂ ਮਈ ਯਾਨੀ ਕੱਲ ਗੁਰਦੁਆਰਾ ਫਤਿਹਗੰਜ ਸਾਹਿਬ ਚੱਪੜਚਿੜੀ ਤੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੱਕ ਸਰਹਿੰਦ ਫਤਿਹ ਮਾਰਚ ਸਜਾਇਆ ਜਾਵੇਗਾ। ਜਾਣਕਾਰੀ ਦਿੰਦਿਆਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਹਰਪਾਲ ਸਿੰਘ ਅਤੇ ਮੈਨੇਜਰ ਗੁਰਦੀਪ ਸਿੰਘ ਕੰਗ ਨੇ ਕਿਹਾ ਕਿ ਸਿੱਖ ਪੰਥ ਦੇ ਮਹਾਨ ਜਰਨੈਲ ਬ- ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹਿੰਦ ਦੇ ਜਾਬਰ ਹੁਕਮਰਾਨ ਵਜ਼ੀਰ ਖਾਨ ਨੂੰ ਸੋਧ ਕੇ ਸਰਹਿੰਦ ਦੇ ਜ਼ੁਲਮੀ ਰਾਜ ਨੂੰ ਸਥਾਪਿਤ ਕਰਕੇ ਸਰਹਿੰਦ ਉੱਪਰ ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਫਤਿਹ ਕੀਤੀ ਗਈ ਸੀ, ਜਿਸ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੌਰਵਮਈ ਗਾਥਾ ਤੇ ਪਵਿੱਤਰ ਦਿਹਾੜੇ ਨੂੰ ਹਰ ਸਾਲ ਵਿਲੱਖਣ ਤਰੀਕੇ ਨਾਲ ਮਨਾਇਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਹੰਦ ਦੀ ਧਰਤੀ ਜਿਹੜੀ ਕਦੀ ਸਿਤਮਾਂ ਦੀ ਧਰਤੀ ਸੀ, ਇਸ ਧਰਤੀ ਨੂੰ ਸਿਜਦਾ ਕਰਨ ਦੇ ਯੋਗ ਗੁਰੂ ਲਾਲਾਂ ਦੀ ਪਵਿੱਤਰ ਕੁਰਬਾਨੀ ਨੇ ਬਣਾਇਆ। ਮਾਂ ਗੁਜਰੀ ਜੀ ਦੀ ਮਹਾਨ ਦੇਣ ਸ਼ਹਾਦਤ, ਜਿਹਨੇ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟੀਆਂ ਤੇ ਕੇਵਲ ਸਵਾ ਪੰਜ ਵਰ੍ਹਿਆਂ ਦੇ ਬਾਅਦ ਇਸ ਧਰਤੀ ਤੇ ਖਾਲਸਾ ਰਾਜ ਦਾ ਮੁੱਢ ਬੱਝਿਆ। ਸੋ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਵਜ਼ੀਦੇ ਨੂੰ ਸੋਧ ਕੇ ਚੱਪੜਚਿੜੀ ਦੇ ਮੈਦਾਨ 'ਚ ਖਾਲਸਾ ਫੌਜਾਂ ਚੌਦਾਂ ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤ ਦਾ ਅੰਤ ਕਰਕੇ ਖਾਲਸਾ ਰਾਜ ਕਾਇਮ ਕੀਤਾ। ਸੋ ਬਾਰਾਂ ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਸਤਿਗੁਰਾਂ ਦੀ ਅਗਵਾਈ ਦੇ ਵਿੱਚ ਸਵੇਰੇ ਲਗਭਗ ਨੌਂ ਵਜੇ ਆਰੰਭ ਹੋਏਗਾ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਬਾਅਦ, ਜਿਹੜਾ ਲਗਭਗ ਇੱਥੇ ਸ਼ਾਮ ਨੂੰ ਚਾਰ ਵਜੇ ਪਹੁੰਚੇਗਾ। ਗੱਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ, ਢਾਡੀ ਦਰਬਾਰ ਸਜਣੇ ਨੇ। ਸੋ ਬਾਰਾਂ, ਤੇਰਾਂ ਤੇ ਚੌਦਾਂ ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ। ਤੇ ਸ਼ਰਧਾ ਨਾਲ, ਅਕੀਦਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ। ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ। ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚੜ੍ਹਦੀ ਕਲਾ 'ਚ ਸੰਪੂਰਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।